ਚਲੋ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ YouTube channel khattra boutique ਤੇ। I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਆਪਾਂ ਤੁਹਾਨੂੰ ਨਾਰਮਲ ਔਰ ਹੈਵੀ ਰੇਂਜ ਦੇ ਸੂਟ ਦਿਖਾਵਾਂਗੇ। ਜੇਕਰ ਤੁਹਾਨੂੰ ਕੋਈ ਇਹਨਾਂ ਸੂਟਾਂ ਦੇ ਵਿੱਚੋਂ ਸੂਟ ਪਸੰਦ ਹੈ ਤਾਂ ਤੁਸੀਂ ਪਿਕ ਭੇਜ ਕੇ ਰੈਡੀ ਕਰਵਾ ਸਕਦੇ ਹੋਗੇ। ਇਹਨਾਂ ਦਾ ਪ੍ਰਾਈਸ ਹੈ ਜਿਹੜਾ ਉਹ ਪਤਾ ਕਰ ਸਕਦੇ ਹੋ। ਅਗਰ ਤੁਹਾਡਾ ਕੋਈ ਆਪਣਾ ਡਿਜ਼ਾਈਨ ਆ, ਤੁਸੀਂ ਉਹ ਵੀ ਰੈਡੀ ਕਰਵਾ ਸਕਦੇ ਹੋਗੇ, ਸਟਿਚਿੰਗ ਵੀ ਕਰਵਾ ਸਕਦੇ ਹੋ, ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ। ਸ਼ਿਪਿੰਗ ਹੈ ਜਿਹੜੀ ਵਰਲਡ ਵਾਈਡ ਕੀਤੀ ਜਾਂਦੀ ਹੈ। ਇਹ ਸੂਟ ਦਾ ਸਟੱਫ ਆ ਜਿਹੜਾ ਪਿਓਰ ਔਰਗਾਂਜਾ ਵਾਈਟ ਲੈ ਕੇ ਆਪਾਂ ਨੇ ਇਹ ਡਾਈ ਕਰਾਇਆ ਹੋਇਆ ਹੈਗਾ। ਤੁਸੀਂ ਨੇ ਅਦਰ ਕਿਸੇ ਹੋਰ ਸਟੱਫ ਤੇ ਬਣਾਉਣਾ, ਉਹ ਤੇ ਵੀ ਬਣਾ ਸਕਦੇ ਹੋਗੇ। ਇਹ ਜਿਹੜਾ ਵਰਕ ਹੈ, ਇਹ ਵਾਲੀ ਬੇਲ ਘੇਰ ਤੇ ਆਉਣੀ ਹੈ। ਇਹਦੇ ਵਿੱਚੋਂ ਹੀ ਸਾਰੀ ਸ਼ਰਟ ਦੇ ਉੱਪਰ ਆਪਾਂ ਨੇ ਬੂਟੀਆਂ ਪਾਈਆਂ ਹੋਈਆਂ ਨੇ। ਇਹਦੀ ਚੈਸਟ ਦੇ ਉੱਪਰ ਫੁੱਲ ਹੈਵੀ ਵਰਕ ਹੈ। ਆਹ ਵਾਲਾ ਵਰਕ ਹੈ ਜਿਹੜਾ ਇਹਦੀ ਚੈਸਟ ਦੇ ਉੱਪਰ ਆਉਣਾ। ਇਹ ਸੇਮ ਹੀ ਕਲਰ ਦੇ ਵਿੱਚ ਸੂਟ ਆਪਾਂ ਨੇ ਪਹਿਲਾਂ ਵੀ ਰੈਡੀ ਕੀਤਾ ਸੀਗਾ। ਘੇਰ ਨਾਲ ਦੀ ਉਹ ਵੇਲ ਹੈ ਜਿਹੜੀ ਸਲੀਵਸ ਦੇ ਉੱਪਰ ਆਊਗੀ। ਇਹਦੀ ਬਾਟਮ ਦੇ ਉੱਪਰ ਵੀ ਵਰਕ ਹੋਇਆ ਹੋਇਆ। ਸਟ੍ਰੇਟ ਆਪਾਂ ਨੇ ਇਹਦੀ ਬਾਟਮ ਰੱਖੀ ਹੋਈ ਹੈਗੀ। ਬਾਟਮ ਦਾ ਵਰਕ ਦੇਖ ਸਕਦੇ ਹੋ ਤੁਸੀਂ। ਅਗਰ ਤੁਸੀਂ ਨੇ ਐਨੇ ਹੀ ਹੈਵੀ ਵਰਕ ਸਲੀਵਸ ਦੇ ਉੱਪਰ ਕਰਾਉਣਾ ਤਾਂ ਇਹ ਵਾਲਾ ਸਲੀਵਸ ਦੇ ਉੱਪਰ ਵੀ ਹੋ ਜਾਊਗਾ। ਇਹਦਾ ਜਿਹੜਾ ਪ੍ਰਾਈਸ ਆ 8800 ਰੁਪਏ ਹੈ, without stitching, totally hand work ਹੈ। ਔਰਗਾਂਜਾ ਦੀ ਆਪਾਂ ਨੇ ਦੁਪੱਟਾ ਰੱਖਿਆ ਹੈਗਾ। ਫੋਰ ਸਾਈਡ ਦੁਪੱਟੇ ਦੇ ਉੱਪਰ ਆਪਾਂ ਨੇ ਇਹਦੇ ਨਾਲ ਮੈਚ ਕਰਦੀ ਸੇਮ ਹੀ ਮੋਤੀਆਂ ਵਾਲੀ ਲੈਸ ਲਾਈ ਹੈ। ਪੂਰਾ ਸੂਟ ਤੁਸੀਂ ਵੇਖ ਸਕਦੇ ਹੋ। ਇਹ ਸੂਟ ਦਾ ਸਟੱਫ ਹੈ ਜਿਹੜਾ ਕਰੇਵ ਹੈ, ਨੈਚੁਰਲ ਕਰੇਵ ਦੇ ਉੱਪਰ ਬਣਾਇਆ ਆਪਾਂ ਨੇ। ਇਹ ਵੀ ਸਾਰਾ ਹੈਂਡ ਵਰਕ ਆ। ਪਿੰਕਿਸ਼ ਜਾਂ ਪੀਚ ਕਲਰ ਹੈ ਇਹ। ਇਹ ਆਪਾਂ ਨੇ ਪਹਿਲਾਂ ਕਾਫੀ ਕਲਰਾਂ ਦੇ ਵਿੱਚ ਬਣਾਇਆ ਹੋਇਆ, ਕਾਫੀ ਟ੍ਰੈਂਡ 'ਚ ਹੈ ਇਹ ਡਿਜ਼ਾਈਨ। ਸੈਂਟਰ ਪੈਨਲ ਬਣੇ ਹੋਏ ਨੇ ਹੈਂਡ ਵਰਕ ਦੇ। ਚਾਕਾਂ ਤੇ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੋਈ ਹੈ। ਫਿਨਿਸ਼ਿੰਗ ਹੈ ਜਿਹੜੀ ਪਾਈਪਿੰਗ ਵਗੈਰਾ ਆਪਾਂ ਹਰ ਇੱਕ ਸੂਟ ਤੇ ਲਾਉਂਦੇ ਆ। ਆਹ ਵਾਲੀ ਇਹਦੀ ਸ਼ਰਟ ਦਾ ਫਰੰਟ ਰਹੂਗਾ ਤੇ ਸਲੀਵਸ ਦੇ ਉੱਪਰ ਵਰਕ ਆਊਗਾ। ਤੁਸੀਂ ਇਹਦੀਆਂ ਸਲੀਵਸ ਦੇਖ ਸਕਦੇ ਹੋ। ਇਹਦੀ ਆਪਾਂ ਨੇ ਬਾਟਮ ਦੇ ਉੱਪਰ ਵੀ ਵਰਕ ਕੀਤਾ ਹੋਇਆ। ਇਹ ਵਾਲਾ ਵਰਕ ਹੈ ਜਿਹੜਾ ਬਾਟਮ ਦੇ ਉੱਪਰ ਆਊਗਾ। ਤੁਸੀਂ ਇਹਦੀ ਬਾਟਮ ਵੀ ਬਣਵਾ ਸਕਦੇ ਹੋ। ਅਗਰ ਸੇਮ ਵਰਕ ਤੁਸੀਂ ਨੇ ਸ਼ਰਾਰਾ ਗਰਾਰਾ ਤੇ ਕਰਵਾਉਣਾ ਤਾਂ ਉਹਦੇ ਉੱਪਰ ਵੀ ਹੋ ਜਾਊਗਾ। ਵਰਕ ਦੀ ਸਫਾਈ ਦੇਖ ਸਕਦੇ ਹੋ ਤੁਸੀਂ। ਦੁਪੱਟਾ ਆਪਾਂ ਨੇ ਇਹਦੇ ਨਾਲ ਚਨੂਨ ਦਾ ਲਾਇਆ। ਫੋਰ ਸਾਈਡ ਆਪਾਂ ਨੇ ਦੁਪੱਟੇ ਤੇ ਲੈਸ ਲਾ ਕੇ ਗੋਟਾ ਪੱਤੀ ਦੀਆਂ ਕਲੀਆਂ ਪਾਈਆਂ ਨੇਗੀਆਂ। ਵਰਕ ਨਾਲ ਮੈਚ ਕਰਦੀ ਆਪਾਂ ਨੇ ਲੈਸ ਲਾਈ ਹੈ।
ਇਹ ਸੂਟ ਦਾ ਸਟੱਫ ਵੀ ਪਿਓਰ ਔਰਗੰਜਾ। ਆਪਾਂ ਨੇ ਵਾਈਟ ਲੈ ਕੇ ਇਹਨੂੰ ਟਾਈ ਡਾਈ ਦੇ ਵਿੱਚ ਕਰਵਾਇਆ। ਇਹਦੇ ਵਿੱਚ ਆਪਾਂ ਨੇ ਦੋ ਕਲਰ ਪਾਏ ਨੇਗੇ। ਅਗਰ ਤੁਸੀਂ ਨੇ ਤਿੰਨ ਜਾਂ ਚਾਰ ਕਲਰ ਪਵਾਉਣੇ ਨੇਗੇ, ਉਵੇਂ ਵੀ ਡਾਈ ਹੋ ਜੂਗੀ। ਆਪਾਂ ਪਹਿਲਾਂ ਬਣਾਏ ਸੀਗੇ ਸੂਟ। ਵਾਈਟ ਕਲਰ ਦਾ ਥ੍ਰੈਡ ਯੂਜ਼ ਕਰਕੇ ਸਾਰੀ ਸ਼ਰਟ ਦੇ ਵਿੱਚ ਆਰੀ ਵਰਕ ਹੋਇਆ ਹੋਇਆ ਹੈਗਾ। ਇਹਦੇ ਨੈਕ ਤੇ ਵਰਕ ਆਉਣਾ ਹੈਗਾ। ਥ੍ਰੈਡ ਨਾਲ ਦੀ ਉਹ ਆਪਾਂ ਨੇ ਪਾਈਪਿੰਗ ਲਾਈ ਹੋਈ ਹੈਗੀ ਸੂਟ ਨੂੰ। ਤੇ ਆਹ ਵਾਲਾ ਵਰਕ ਹੈ ਜਿਹੜਾ ਸਲੀਵਸ ਦੇ ਉੱਪਰ ਆਊਗਾ। ਇਹਦੇ ਨਾਲ ਬਾਟਮ ਹੈ ਜਿਹੜੀ ਮਸ਼ਲੀਨ ਦੀ ਰੱਖੀ ਹੋਈ ਹੈਗੀ, ਪਿਓਰ ਮਸ਼ਲੀਨ ਦੀ ਇਹਦੇ ਨਾਲ ਬਾਟਮ ਹੈ। ਤੇ ਬਾਟਮ ਦੇ ਉੱਪਰ ਵੀ ਵਰਕ ਆਊਗਾ। ਲੈਸ ਲਾ ਕੇ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੋਈ ਹੈ ਪੌਂਚਿਆਂ ਨੂੰ। ਦੁਪੱਟੇ ਦੇ ਫੋਰ ਸਾਈਡ ਆਰੀ ਦਾ ਕੱਟ ਵਰਕ ਆਊਗਾ ਤੇ ਵਿੱਚੋਂ ਦੁਪੱਟਾ ਜਿਹੜਾ ਹੈਵੀ ਹੈ, ਦੁਪੱਟੇ ਦੇ ਵਿੱਚ ਬੇਲਾਂ ਜਾਂਦੀਆਂ ਨੇਗੀਆਂ। ਇਹਦਾ ਜਿਹੜਾ ਪ੍ਰਾਈਸ ਆ 3500 ਰੁਪਏ ਹੈਗਾ। ਵਿਦਆਊਟ ਸਟਿਚਿੰਗ ਸਾਰੇ ਸੂਟਾਂ ਦੇ ਪ੍ਰਾਈਸ ਨੇਗੇ। ਇੱਕੋ ਭੈਣ ਦੇ ਸੂਟ ਨੇ ਇਹ। ਬਰਬਰੀ ਸਟੱਫ ਦਾ ਸੂਟ ਹੈ ਇਹ। ਇਹਦੇ ਵਿੱਚ ਕਾਫੀ ਸਾਰੇ ਪ੍ਰਿੰਟ ਨੇਗੇ। ਬਾਟਮ ਨਾਲ ਦੀ ਪੱਟੀ ਆ ਜਿਹੜੀ ਆਪਾਂ ਨੇ ਘੇਰ ਦੇ ਉੱਪਰ ਲਾ ਕੇ ਫੋਰ ਸਾਈਡ ਆਪਾਂ ਨੇ ਇਹਨੂੰ ਲੈਸ ਲਾ ਕੇ ਫਿਨਿਸ਼ਿੰਗ ਦਿੱਤੀ ਹੈਗੀ। ਇਹਦਾ ਨੈਕ ਆਪਾਂ ਨੇ ਵੀ ਸ਼ੇਪ ਦੇ ਵਿੱਚ ਡਿਜ਼ਾਈਨਰ ਇਹਦਾ ਆਪਾਂ ਨੇ ਨੈਕ ਬਣਾਇਆ ਹੈਗਾ। ਸਲੀਵਸ ਨੇ ਜਿਹੜੀਆਂ ਕਫ ਲਾਏ ਨੇ ਆਪਾਂ ਨੇ ਵਲ ਪਾ ਕੇ। ਸ਼ਰਟ ਨਾਲ ਦੀ ਪੱਟੀ ਹੈ ਜਿਹੜੀ ਪੌਂਚਿਆਂ ਦੇ ਉੱਪਰ ਲਾਈ ਹੋਈ ਹੈਗੀ। ਦੁਪੱਟੇ ਤੇ ਆਪਾਂ ਨੇ ਫੋਰ ਸਾਈਡ ਲੈਸ ਲਾਈ ਹੈ। ਬਹੁਤ ਸੋਹਣਾ ਪ੍ਰਿੰਟ ਹੈ ਦੁਪੱਟੇ ਦਾ। ਆਹ ਵਾਲਾ ਇਹਦਾ ਦੁਪੱਟਾ ਰਹੂਗਾ। ਫੋਰ ਸਾਈਡ ਦੁਪੱਟੇ ਦੇ ਵੀ ਆਪਾਂ ਨੇ ਸੂਟ ਨਾਲ ਦੀ ਲੈਸ ਲਾਈ ਹੈ। ਪੂਰਾ ਸੂਟ ਤੁਸੀਂ ਦੇਖ ਸਕਦੇ ਹੋਗੇ। ਇਹਦਾ ਜਿਹੜਾ ਪ੍ਰਾਈਸ ਆ ਵਿਦਆਊਟ ਸਟਿਚਿੰਗ 2900 ਰੁਪਏ ਆ। ਟੈਬੀ ਮਸਲੀਨ ਸਟੱਫ ਦੇ ਉੱਪਰ ਸੂਟ ਨੇ ਇਹ। ਤਿੰਨ ਸੂਟ ਆਪਾਂ ਨੇ ਸੇਮ ਬਣਾਏ ਨੇਗੇ ਭੈਣ ਦੀਆਂ ਤਿੰਨੋਂ ਬੇਟੀਆਂ ਦੇ। ਘੇਰੇ ਦੇ ਉੱਪਰ ਆਪਾਂ ਨੇ ਪੱਟੀ ਲਾਈ ਹੈਗੀ। ਬਾਟਮ ਨਾਲ ਦੀ ਬਲੈਕ ਮਸ਼ਲੀਨ ਦੀ ਆਪਾਂ ਨੇ ਇਹਦੇ ਨਾਲ ਬਾਟਮ ਰੱਖੀ ਹੈਗੀ। ਆਹ ਵਾਲਾ ਆਪਾਂ ਨੇ ਇਹਦਾ ਨੈਕ ਬਣਾਇਆ ਹੈਗਾ। ਕਫਾਂ ਵਾਲੀਆਂ ਸਲੀਵਸ ਬਣਾਈਆਂ ਨੇ। ਇਹਦੇ ਨਾਲ ਆਪਾਂ ਨੇ ਵੱਡੀ ਬੇਟੀ ਦੇ ਸੂਟ ਨਾਲ ਆਪਾਂ ਨੇ ਬਾਟਮ ਬਣਾਈ ਹੈ। ਚਨੂਨ ਦਾ ਦੁਪੱਟਾ ਰੱਖ ਕੇ ਫੋਰ ਸਾਈਡ ਆਪਾਂ ਨੇ ਦੁਪੱਟੇ ਨੂੰ ਲੈਸ ਲਾਈ ਹੈਗੀ। ਇਹ ਵਾਲਾ ਉਸ ਤੋਂ ਛੋਟੀ ਬੇਟੀ ਦਾ ਸੂਟ ਹੈਗਾ। ਇਹਦੇ ਨਾਲ ਆਪਾਂ ਨੇ ਜਿਹੜਾ ਪੈਂਟ ਪਲਾਜ਼ੋ ਬਣਾਇਆ ਹੈਗਾ। ਸਲੀਵਸ ਆਪਾਂ ਨੇ ਸੇਮ ਬਣਾਈਆਂ ਨੇਗੀਆਂ। ਬੈਨ ਨਾਲ ਆਪਾਂ ਨੇ ਨੈਕ ਬਣਾਇਆ ਹੈਗਾ ਚਨੂਨ ਦੇ ਦੁਪੱਟੇ ਤੇ। ਆਹ ਵਾਲੀ ਆਪਾਂ ਨੇ ਫੋਰ ਸਾਈਡ ਲੈਸ ਲਾਈ ਹੈ। ਨੈਕਸਟ ਉਸ ਤੋਂ ਛੋਟੀ ਬੇਟੀ ਦਾ ਬਹੁਤ ਕਿਊਟ ਜਿਹਾ ਸੂਟ ਹੈ, ਛੋਟਾ ਜਿਹਾ।
ਘੇਰੇ ਦੇ ਉੱਪਰ ਸੇਮ ਪੱਟੀ ਲਾਈ ਹੈ ਤੇ ਸਲੀਵਸ ਵੀ ਸੇਮ ਆਉਣਗੀਆਂ ਕਫ ਵਾਲੀਆਂ। ਬੈਨ ਵਾਲੇ ਦਾ ਆਪਾਂ ਨੈਕ ਬਣਾਇਆ ਛੋਟਾ ਜਿਹਾ, ਆਪਾਂ ਨੇ ਇਹਦੇ ਨਾਲ ਪੈਂਟ ਪਲਾਜ਼ੋ ਬਣਾਇਆ ਹੈਗਾ। ਇਹਦੇ ਨਾਲ ਵੀ ਆਪਾਂ ਨੇ ਚਨੂਨ ਦਾ ਦੁਪੱਟਾ ਰੱਖਿਆ ਹੈਗਾ। ਇਹ ਆਪਾਂ ਨੇ ਵਾਈਟ ਜਾਰਜੱਟ ਦੇ ਉੱਪਰ ਵਰਕ ਹੋਇਆ ਹੋਇਆ ਹੈਗਾ। ਉਸ ਤੋਂ ਬਾਅਦ ਆਪਾਂ ਨੇ ਡਾਈ ਕਰਵਾਈ ਹੋਈ ਹੈਗੀ। ਪਿਓਰ ਜਾਰਜੱਟ ਹੈ ਇਹ। ਫਰਾਕਾਂ ਬਣਾਈਆਂ ਨੇ ਇਹ ਆਪਾਂ ਨੇ ਬੇਟੀਆਂ ਦੀਆਂ। ਪੂਰੀ ਫਰਿੱਲ ਦੇ ਉੱਪਰ ਹੈ ਜਿਹੜਾ ਵਰਕ ਆਊਗਾ। ਤੁਸੀਂ ਇਹਦੀ ਡਰੈਸ ਵੀ ਬਣਾ ਸਕਦੇ ਹੋ ਅਗਰ ਗਾਊਨ ਵਗੈਰਾ ਬਣਾਉਣਾ ਹੋਊਗਾ। ਸੇਮ ਹੀ ਬਾਰਡਰ ਹੈ ਜਿਹੜਾ ਸਲੀਵਸ ਦੇ ਉੱਪਰ ਆਊਗਾ ਤੇ ਬੈਕ ਵਾਲਾ ਬਾਰਡਰ ਵੀ ਸੇਮ ਹੀ ਆਊਗਾ। ਨੈਕ ਦੇ ਉੱਪਰ ਆਪਾਂ ਨੇ ਇਹਨੂੰ ਲਟਕਣ ਲਾਏ ਨੇਗੇ। ਪਿਓਰ ਜਾਰਜੱਟ ਵਾਈਟ ਲੈ ਕੇ ਡਾਈ ਕਰਾ ਕੇ ਆਪਾਂ ਨੇ ਇਹਦੇ ਨਾਲ ਬਾਟਮ ਰੱਖੀ ਹੈ। ਚਨੂਨ ਦਾ ਦੁਪੱਟਾ, ਜਿਹੜੇ ਕਲਰ ਦੀ ਇਹਦੇ ਵਿੱਚ ਸੀਕੁਐਂਸ ਹੈ ਸਿੱਪੀ ਹੈ, ਸੇਮ ਹੀ ਆਪਾਂ ਨੇ ਉਹ ਕਲਰ ਦੀ ਇਹਦੇ ਉੱਪਰ ਲੈਸ ਲਾਈ ਹੈਗੀ। ਇਹ ਆਪਾਂ ਤਿੰਨੋਂ ਬੇਟੀਆਂ ਲਈ ਬਣਾਈਆਂ ਨੇਗੀਆਂ। ਇਹਦਾ ਜਿਹੜਾ ਸਟੱਫ ਦਾ ਰੇਟ ਹੈ ਪਰ ਮੀਟਰ 800 ਰੁਪਏ ਹੈਗਾ। 300-400 ਰੁਪਏ ਪਰ ਮੀਟਰ ਤੋਂ ਸ਼ੁਰੂ ਹੈਗਾ। ਫੁੱਲ ਪਿਓਰ ਵਾਲਾ ਇਹ। ਜਿੰਨਾ ਵੀ ਤੁਹਾਡੇ ਉਹਦੇ ਅਕੋਰਡਿੰਗ ਇਹਦੀ ਰੇਂਜ ਬਣੂਗੀ, ਜਿੰਨੇ ਮੀਟਰ ਤੁਹਾਡੀ ਫਰਾਕ ਨੂੰ ਕੱਪੜਾ ਲੱਗਦਾ। ਇਹ ਵੀ ਸੇਮ ਪਹਿਲਾਂ ਵਾਲੀ ਫਰਾਕ ਦੀ ਤਰ੍ਹਾਂ ਵਾਈਟ ਲੈ ਕੇ ਆਪਾਂ ਨੇ ਡਾਈ ਕਰਾਇਆ ਹੋਇਆ ਹੈਗਾ। ਇਹਦੇ ਜਿਹੜੇ ਬਾਰਡਰ ਦਾ ਡਿਜ਼ਾਈਨ ਦਾ ਫਰਕ ਹੈ, ਉਹਦੇ ਨਾਲੋਂ ਡਿਫਰੈਂਟ ਹੈ ਇਹ। ਮਸਟਰਡ ਕਲਰ ਦੇ ਵਿੱਚ ਇਹ ਡਾਈ ਹੋਇਆ ਹੋਇਆ ਹੈਗਾ। ਪੂਰੀ ਫਰਾਕ ਦੇ ਉੱਪਰ ਹੈ ਜਿਹੜਾ ਵਰਕ ਆਊਗਾ। ਬੈਨ ਨਾਲ ਆਪਾਂ ਨੇ ਨੈਕ ਲਾਇਆ ਹੈਗਾ, ਬੱਚੀਆਂ ਛੋਟੀਆਂ ਨੇ। ਆਹ ਵਾਲੀਆਂ ਇਹਦੀਆਂ ਸਲੀਵਸ ਆਉਣਗੀਆਂ। ਸੇਮ ਹੀ ਜਿਹੜੀ ਫਰਾਕ ਦੀ ਫਲੇਅਰ ਦੇ ਉੱਪਰ ਵਰਕ ਹੈ, ਸੇਮ ਹੀ ਸਲੀਵਸ ਦੇ ਉੱਪਰ ਆਊਗਾ। ਸੇਮ ਹੀ ਬਾਰਡਰ ਹੈ ਜਿਹੜਾ ਬੈਕ ਤੇ ਆਉਣਾ ਹੈਗਾ। ਮਸਟਰਡ ਕਲਰ ਦੀ ਪਿਓਰ ਜਾਰਜੱਟ ਦੀ ਇਹਦੇ ਨਾਲ ਆਪਾਂ ਨੇ ਬਾਟਮ ਲਾਈ ਹੈ। ਅਗਰ ਤੁਸੀਂ ਨੇ ਇਹੀ ਸੇਮ ਬਾਰਡਰ ਵਾਲਾ ਪੰਜਾਬੀ ਸੂਟ ਬਣਾਉਣਾ, ਤੁਸੀਂ ਉਹ ਵੀ ਬਣਵਾ ਸਕਦੇ ਹੋ। ਬਹੁਤ ਸੋਹਣੀ ਲੁੱਕ ਆਊਗੀ ਇਹਦੀ। ਚਨੂਨ ਦਾ ਦੁਪੱਟਾ ਰੱਖਿਆ ਆਪਾਂ ਨੇ, ਫੋਰ ਸਾਈਡ ਦੁਪੱਟੇ ਨੂੰ ਲੈਸ ਲਾਈ ਆ। ਇਹ ਵੀ ਆਪਾਂ ਨੇ ਜਾਰਜੱਟ ਰੈੱਡ ਕਲਰ ਦੇ ਉੱਪਰ ਡਾਈ ਕਰਵਾਈ ਹੋਈ ਹੈਗੀ। ਇਹਦਾ ਵੀ ਜਿਹੜਾ ਵਰਕ ਹੈ ਦੂਸਰਿਆਂ ਨਾਲੋਂ ਚੇਂਜ ਹੈਗਾ। ਅਲੱਗ-ਅਲੱਗ ਵਰਕ ਦੇ ਅਲੱਗ-ਅਲੱਗ ਡਿਜ਼ਾਈਨ ਦੇ ਵਿੱਚ ਬਣਾਈਆਂ ਨੇ ਆਪਾਂ ਨੇ। ਸੇਮ ਹੀ ਬੈਨ ਵਾਲਾ ਨੈਕ ਲਾ ਕੇ ਬਾਹਾਂ ਦੇ ਉੱਪਰ ਬਾਰਡਰ ਆਊਗਾ। ਪੂਰੀ ਫਰਾਕ ਦੇ ਉੱਪਰ ਵਰਕ ਆਉਣਾ ਹੈਗਾ। ਸਟੱਫ ਬਹੁਤ ਜ਼ਿਆਦਾ ਫਾਈਨ ਹੈਗਾ। ਪਿਓਰ ਜਾਰਜੱਟ ਦੀ ਇਹਦੇ ਨਾਲ ਬਾਟਮ ਆਊਗੀ। ਚਨੂਨ ਦਾ ਦੁਪੱਟਾ ਰੱਖਿਆ ਆਪਾਂ ਨੇ 2 ਮੀਟਰ ਦਾ। ਫੋਰ ਸਾਈਡ ਆਪਾਂ ਨੇ ਦੁਪੱਟੇ ਨੂੰ ਲੈਸ ਲਾਈ ਹੈ। ਤੁਸੀਂ ਉਹਨਾਂ ਨੂੰ ਕਿਸੇ ਵੀ ਕਲਰ ਦੇ ਵਿੱਚ ਬਣਵਾ ਸਕਦੇ ਹੋ। ਅਗਰ ਤੁਸੀਂ ਨੇ ਸੇਮ ਹੀ ਸਟੱਫ ਦਾ ਵਰਕ ਵਾਲਾ ਕਲਰਫੁੱਲ ਬਣਾਉਣਾ ਪੰਜਾਬੀ ਸੂਟ, ਉਹ ਵੀ ਬਣਵਾ ਸਕਦੇ ਹੋਗੇ। ਇਹੀ ਸਟੱਫ ਦੇ ਵਿੱਚ ਆਪਾਂ ਨੇ ਡਰੈਸਾਂ ਵੀ ਬਣਵਾਈਆਂ ਸੀਗੀਆਂ ਤੇ ਤੁਸੀਂ ਨੇ ਉਵੇਂ ਬਣਵਾਉਣੀਆਂ ਤਾਂ ਮੈਂ ਤੁਹਾਨੂੰ ਪਿਕ ਭੇਜ ਦੂੰ, ਤੁਸੀਂ ਉਵੇਂ ਵੀ ਰੈਡੀ ਕਰਵਾ ਸਕਦੇ ਹੋਗੇ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ। ਜਲਦ ਮਿਲਦੇ ਹਾਂ ਤੁਹਾਨੂੰ ਨਵੀਂ ਵੀਡੀਓ ਲੈ ਕੇ।